ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੱਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਸੰਤ ਸਿੰਘ ਸੇਖੋਂ ਜੀ ਦੀ ਲਿਖੀ ਹੋਈ ਕਹਾਣੀ ਸ਼ਾਹਜ਼ਾਦਾ। ਅੰਮ੍ਰਿਤਸਰ ਸਟੇਸ਼ਨ ਤੋਂ ਕਲਕੱਤਾ ਮੇਲ ਸ਼ਾਮ ਦੇ 7:15-20 ਮਿੰਟ ਵਿੱਚ ਚੱਲਣ ਲਈ ਤਿਆਰ ਖੜ੍ਹੀ ਸੀ। ਪਿਛਲੇ ਡੱਬਿਆਂ ਵਿੱਚੋਂ ਸੈਕੰਡ ਕਲਾਸ ਦੇ ਇੱਕ ਡੱਬੇ ਵਿੱਚ ਕੇਵਲ ਦੋ ਹੀ ਸਵਾਰੀਆਂ ਬੈਠੀਆਂ ਸਨ। ਇੱਕ ਕੋਈ ਉੱਤਰ ਪ੍ਰਦੇਸ਼ ਦਾ ਮੁਸਲਮਾਨ ਜੋ ਪਾਕਿਸਤਾਨ ਵਿੱਚੋਂ ਆਪਣੇ ਸੰਬੰਧੀਆਂ ਨੂੰ ਮਿਲ ਕੇ ਆ ਰਿਹਾ ਸੀ, ਜਿਸ ਦੀ ਉਮਰ ਕੋਈ 60 ਸਾਲ ਤੋਂ ਉੱਪਰ ਟੱਪੀ ਹੋਈ ਜਾਪਦੀ ਸੀ, ਤੇ ਇੱਕ 5-6 ਸਾਲ ਦਾ ਮੁੰਡਾ। ਇਹ ਬੁੱਢਾ ਪਲੇਟਫਾਰਮ ਵੱਲ ਦੇ ਗੱਦੇ ਉੱਤੇ ਬੈਠਾ ਸੀ ਤੇ ਮੁੰਡਾ ਦੂਸਰੇ ਬੰਨੇ ਦੇ ਬਾਰੀਆਂ ਨਾਲ ਦੇ ਗੱਦੇ ਉੱਤੇ। ਮੈਂ ਮੋਕਲੀ ਥਾਂ ਵੇਖ ਕੇ ਉਸ ਡੱਬੇ ਨੂੰ ਓਹਲਿਆ ਸਾਂ, ਪਰ ਜਦੋਂ ਮੈਂ ਇੱਕ ਮੰਗਤਾ ਵੀ ਦਰਵਾਜ਼ੇ ਵਿੱਚ ਫਰਸ਼ ਤੇ ਬੈਠਾ ਦੇਖਿਆ ਤਾਂ ਮੇਰਾ ਚਿੱਤ ਭੈੜਾ ਜਿਹਾ ਪੈ ਗਿਆ। ਖੈਰ, ਮੈਂ ਉਸ ਬਜ਼ੁਰਗ ਵਾਲੇ ਗੱਦੇ ਉੱਤੇ ਇੱਕ ਪਾਸੇ ਕਰਕੇ ਬੈਠ ਗਿਆ। ਪਹਿਲਾਂ ਮੇਰਾ ਖਿਆਲ ਸੀ ਕਿ ਉਹ ਮੁੰਡਾ ਇੱਕ ਬਜ਼ੁਰਗ ਨਾਲ ਦਾ ਸੀ, ਪਰ ਪੁੱਛਣ ਉੱਤੇ ਉਸ ਬਜ਼ੁਰਗ ਨੇ ਨਾਂਹ ਕੀਤੀ ਤੇ ਮੈਂ ਸੋਚਿਆ ਕੋਈ ਹੋਰ ਸਵਾਰੀ ਉਸ ਦੇ ਨਾਲ ਹੋਵੇਗੀ ਜੋ ਕਿਧਰੇ ਪਲੇਟਫਾਰਮ ਤੇ ਘੁੰਮ ਰਹੀ ਹੋਵੇਗੀ। ਮੁੰਡੇ ਦਾ ਰੰਗ ਗੋਰਾ ਤੇ ਨਕਸ਼ ਬੜੇ ਤਿੱਖੇ ਸਨ ਤੇ ਉਹ ਮੈਨੂੰ ਆਪਣੇ ਲੜਕੇ ਨਾਲ, ਜੋ ਉਸ ਵੇਲੇ 4 ਕੁ ਸਾਲ ਦਾ ਸੀ, ਸ਼ਕਲ ਸ਼ਬਾਹਤ ਵਿੱਚ ਮਿਲਦਾ ਜਿਹਾ ਲੱਗਿਆ। ਮੈਂ ਉਸ ਬਜ਼ੁਰਗ ਨਾਲ ਪਾਕਿਸਤਾਨ ਬਾਰੇ ਕੁਝ ਗੱਲਾਂ ਕੀਤੀਆਂ, ਪਰ ਓਪਰੀਆਂ ਓਪਰੀਆਂ। ਇੱਕ ਕਾਰਨ ਇਹਨਾਂ ਗੱਲਾਂ ਦੇ ਓਪਰੀਆਂ ਹੋਣ ਦਾ ਇਹ ਸੀ ਕਿ ਮੈਂ ਪਾਕਿਸਤਾਨ ਦੀ ਬਹੁਤ ਨਿੰਦਾ ਸੁਣ ਕੇ ਪ੍ਰਸੰਨ ਨਹੀਂ ਹੁੰਦਾ, ਜਿਸ ਆਸ ਨਾਲ ਬਹੁਤੇ ਲਗ ਕਿਸੇ ਵਿਦੇਸ਼ ਵਿੱਚੋਂ ਆ ਰਹੇ ਲੋਕਾਂ ਪਾਸੋਂ ਗੱਲਾਂ ਪੁੱਛਿਆ ਕਰਦੇ ਹਨ। ਮੈਨੂੰ ਯਕੀਨ ਹੈ ਕਿ ਪਾਕਿਸਤਾਨ ਦੇ ਲੋਕ ਸਾਡੇ ਜਿਹੇ ਹੀ ਗਰੀਬ, ਕਈ ਭਰਮਾਂ ਭੁਲੇਖਿਆਂ ਦਾ ਸ਼ਿਕਾਰ, ਪਰ ਆਪਣੇ ਮੂਲ ਵਿੱਚ ਅਸਾਡੇ ਲੋਕਾਂ ਵਰਗੇ ਹੀ ਸ਼ੁਭ ਭਾਵਨਾ ਰੱਖਣ ਵਾਲੇ ਹਨ। ਸ਼ਾਇਦ ਕੁਝ ਕਾਰਨਾਂ ਕਰਕੇ ਜਿਨ੍ਹਾਂ ਉੱਤੇ ਉਹਨਾਂ ਲੋਕਾਂ ਦੇ ਸਾਡੇ ਲੋਕਾਂ ਵਾਂਗ ਹੀ ਬਹੁਤ ਅਧਿਕਾਰ ਨਹੀਂ, ਉੱਥੇ ਕੁਝ ਜੀਵਨ ਦੀਆਂ ਲੋੜੀਂਦੀਆਂ ਵਸਤਾਂ ਸਾਡੇ ਦੇਸ਼ ਨਾਲੋਂ ਮਹਿੰਗੀਆਂ ਤੇ ਔਖੀਆਂ ਪ੍ਰਾਪਤ ਹੁੰਦੀਆਂ ਹਨ, ਜੋ ਸਧਾਰਨ ਲੋਕਾਂ ਨੇ ਖਰੀਦਣੀਆਂ ਹੁੰਦੀਆਂ ਹਨ, ਤੇ ਸਸਤੀਆਂ ਤੇ ਸੌਖੀਆਂ ਪ੍ਰਾਪਤ ਹੋਣ ਵਾਲੀਆਂ ਉਹ ਜੋ ਉਹਨਾਂ ਪਾਸ ਹਾੜੀ ਸਾਉਣੀ ਵੇਚਣ ਨੂੰ ਥੋੜ੍ਹੀਆਂ ਬਹੁਤੀਆਂ ਹੋ ਜਾਂਦੀਆਂ ਹਨ। ਤੇ ਨਾ ਹੀ ਉਹ ਬਜ਼ੁਰਗ ਮੈਨੂੰ ਪਾਕਿਸਤਾਨ ਬਾਰੇ ਦੱਸਣ ਲਈ ਬਹੁਤਾ ਉਤਾਵਲਾ ਸੀ।
ਪਰ ਇੱਕ ਹੋਰ ਕਾਰਨ ਇਸ ਓਪਰੇ ਮਨ ਦਾ ਇਹ ਸੀ ਕਿ ਇਹ ਗੱਲਾਂ ਕਰਦੇ ਸਮੇਂ ਮੇਰਾ ਮਨ ਉਸ ਮੁੰਡੇ ਬਾਰੇ ਸੋਚਣ ਤੋਂ ਹਟ ਨਹੀਂ ਸੀ ਸਕਦਾ। ਉਸ ਮੁੰਡੇ ਨੇ ਘਸਮੈਲੇ ਕੱਪੜੇ ਪਾਏ ਹੋਏ ਸਨ, ਜਿਨ੍ਹਾਂ ਬਾਰੇ ਸਿਆਲ ਦੇ 7 ਵਜੇ ਦੇ ਨਿੰਮੇ ਜਿਹੇ ਚਾਨਣ ਵਿੱਚ ਇਹ ਕਹਿਣਾ ਔਖਾ ਸੀ ਕਿ ਉਹ ਮੈਲੇ ਸਨ ਕਿ ਗਰਮ। ਇੱਥੋਂ ਤੱਕ ਕਿ ਮੇਰੇ ਲਈ ਇਹ ਨਿਸ਼ਚਿਤ ਕਰਨਾ ਵੀ ਔਖਾ ਸੀ ਕਿ ਉਸ ਗਲ ਤੇੜ ਦੇ ਕੱਪੜੇ ਕੋਟ ਪਤਲੂਨ ਸਨ ਕਿ ਝੱਗਾ ਪਜਾਮਾ, ਤੇ ਇਸ ਅਨਿਸ਼ਚੇ ਦਾ ਕਾਰਨ ਸ਼ਾਇਦ ਮੇਰੀ ਘਟ ਰਹੀ ਨਜ਼ਰ ਵੀ ਸੀ। ਉਹ ਮੁੰਡਾ ਇੱਕ ਚਮੜੇ ਦੀ ਚਮਕ ਜਿਹੀ ਪੇਟੀ ਨਾਲ ਖੇਡ ਰਿਹਾ ਸੀ, ਜੋ ਸ਼ਾਇਦ ਉਸ ਦਾ ਵਾਲੀ, ਜੋ ਸ਼ਾਇਦ ਪਲੇਟਫਾਰਮ ਉੱਤੇ ਕਿਸੇ ਨਾਲ ਕੋਈ ਗੱਲਬਾਤ ਕਰ ਰਿਹਾ ਸੀ, ਉਸ ਦੇ ਮਨ ਪਰਚਾਵੇ ਲਈ ਛੱਡ ਗਿਆ ਸੀ। ਗੱਡੀ ਨੇ 5 ਮਿੰਟ ਪਹਿਲਾਂ ਹੀ ਕੂਕ ਮਾਰੀ ਤਾਂ ਇਸ ਡੱਬੇ ਵਿੱਚ 2-3 ਸਵਾਰ ਹੋਰ ਆ ਗਏ। ਇਹਨਾਂ ਵਿੱਚ ਇੱਕ ਤਾਂ ਉਸ ਬਜ਼ੁਰਗ ਮੁਸਲਮਾਨ ਦਾ ਹੀ ਸੰਗੀ ਨੌਜਵਾਨ, ਉਸ ਦਾ ਕੋਈ ਪੁੱਤਰ ਭਤੀਜਾ ਸੀ। ਉਹ ਸੁਭਾਵਿਕ ਹੀ ਉਸ ਬਜ਼ੁਰਗ ਦੇ ਤੇ ਮੇਰੇ ਵਿਚਕਾਰ ਆ ਕੇ ਬੈਠ ਗਿਆ। ਦੂਜੇ ਦੋ ਵਿਚਕਾਰਲੇ ਗੱਦੇ ਤੇ ਬੈਠ ਗਏ, ਪਰ ਜਦੋਂ ਉਹ ਅੰਦਰ ਆਏ ਤਾਂ ਉਸ ਮੰਗਤੇ ਨੇ ਮੁੰਡੇ ਨੂੰ ਗੱਦੇ ਤੋਂ ਉਤਰ ਜਾਣ ਦਾ ਜਿਵੇਂ ਇਸ਼ਾਰਾ ਕੀਤਾ। ਉਹ ਮੈਨੂੰ ਚੰਗਾ ਨਾ ਲੱਗਾ। ਉਸ ਮੰਗਤੇ ਨੂੰ ਕੀ ਲੋੜ ਜਾਂ ਅਧਿਕਾਰ ਸੀ ਨਵੀਆਂ ਆਈਆਂ ਸਵਾਰੀਆਂ ਦੀ ਖੁਸ਼ਾਮਦ ਵਿੱਚ ਉਸ ਬਾਲੜੇ ਨੂੰ ਉਸ ਦੀ ਥਾਂ ਤੋਂ ਉਤਾਰਨ ਦਾ? ਕਈ ਆਦਮੀਆਂ ਨੂੰ ਆਦਤ ਹੁੰਦੀ ਹੈ ਸੋਫੀਆ ਸਫੈਦਪੋਸ਼ ਲੋਕਾਂ ਦੀ ਝੋਲੀ ਚੁੱਕਣ ਦੀ, ਤੇ ਇਸ ਤਰ੍ਹਾਂ ਕਰਨ ਵਿੱਚ ਬਹੁਤ ਵਾਰੀ ਉਹ ਆਪਣੇ ਜਿਹੇ ਗਰੀਬਾਂ ਜਾਂ ਸਧਾਰਨ ਲੋਕਾਂ ਜਾਂ ਨਿਰਬਲ ਬੱਚਿਆਂ ਨਾਲ ਇੱਕ ਤਰ੍ਹਾਂ ਦੀ ਜ਼ਬਰਦਸਤੀ ਕਰਨ ਤੋਂ ਨਹੀਂ ਝਿਜਕਦੇ। ਪਰ ਜਦੋਂ ਗੱਡੀ ਚੱਲਣ ਲੱਗੀ ਤਾਂ 2-3 ਸਵਾਰੀਆਂ ਹੋਰ ਅੰਦਰ ਆ ਵੜੀਆਂ, ਜਿਨ੍ਹਾਂ ਵਿੱਚ ਉਸ ਮੁੰਡੇ ਦਾ ਵਾਲੀ ਕੋਈ ਨਹੀਂ ਸੀ। ਉਹ ਸਵਾਰੀਆਂ ਹਾਲੀ ਉਸ ਮੁੰਡੇ ਬਾਰੇ ਕੁਝ ਝਿਜਕ ਹੀ ਰਹੀਆਂ ਸਨ ਕਿ ਉਸ ਮੰਗਤੇ ਨੇ ਝੱਟ ਨਾਲ ਉੱਠ ਕੇ ਮੁੰਡੇ ਨੂੰ ਪਕੜ ਕੇ ਗੱਦੇ ਤੋਂ ਲਾਹ ਲਿਆ। ਮੁੰਡੇ ਨੇ ਕੁਝ ਮਜ਼ਾਮਤ ਕੀਤੀ ਪਰ ਨਿਸਫਲ। ਮੰਗਤਾ ਉਸ ਨੂੰ ਚੁੱਕ ਕੇ ਆਪਣੇ ਕੋਲ ਦਰਵਾਜ਼ੇ ਤੇ ਲੈ ਆਇਆ। ਮੁੰਡਾ ਉਸ ਤੋਂ ਛੁੱਟਣ ਲਈ ਜ਼ੋਰ ਲਾ ਰਿਹਾ ਸੀ, ਪਰ ਉਹ ਮੰਗਤਾ ਉਸ ਨੂੰ ਇਉਂ ਘੁੱਟੀ ਬੈਠਾ ਸੀ ਜਿਵੇਂ ਉਹ ਉਸ ਦਾ ਆਪਣਾ ਪੁੱਤਰ ਹੁੰਦਾ ਹੈ। ਮੈਂ ਵੇਖਿਆ ਮੁੰਡੇ ਦੇ ਗਲ ਇੱਕ ਪੁਰਾਣਾ ਕੋਟ ਸੀ ਤੇ ਹੇਠਾਂ ਤਨ ਉੱਤੇ ਕਮੀਜ਼ ਕੁੜਤਾ ਕੋਈ ਨਹੀਂ ਸੀ। ਉਸ ਦੇ ਤੇੜ ਵੀ ਇੱਕ ਪੁਰਾਣੀ ਪਤਲੂਨ ਸੀ, ਜਿਸ ਦੀ ਇੱਕ ਲੱਤ ਧੁਰ ਧੁਰਾਉਂ ਫਟੀ ਜਾਂ ਉਧੜੀ ਹੋਈ ਸੀ। ਮੁੰਡਾ ਮੰਗਤੇ ਤੋਂ ਛੁੱਟਣ ਲਈ ਤਰਲੇ ਮਾਰ ਰਿਹਾ ਸੀ, ਕੁਝ ਚੂੰ ਚੂੰ ਵੀ ਕਰਦਾ ਸੀ, ਪਰ ਬੋਲਦਾ ਕੁਝ ਨਹੀਂ ਸੀ। ਮੇਰਾ ਜੀ ਕਰੇ ਉਸ ਮੰਗਤੇ ਨੂੰ ਕਹਿਣ ਲਈ ਕਿ ਉਹ ਮੁੰਡੇ ਨੂੰ ਮੇਰੇ ਕੋਲ ਗੱਦੇ ਉੱਤੇ ਬੈਠ ਜਾਣ ਦੇਵੇ, ਪਰ ਇਤਨਾ ਹੌਸਲਾ ਨਾ ਹੋਇਆ। ਸ਼ਾਇਦ ਮੇਰੀ ਅੰਦਰਲੀ ਬੁੱਧੀ ਨੇ ਮੈਨੂੰ ਨਿਸ਼ਚਾ ਕਰਵਾ ਦਿੱਤਾ ਕਿ ਇਸ ਤਰ੍ਹਾਂ ਦੀ ਖੁੱਲ੍ਹ ਦਿਲੀ ਦਿਖਾਣ ਦਾ ਕਿਸੇ ਨੂੰ ਲਾਭ ਨਹੀਂ ਹੋ ਸਕਦਾ।
ਜਦ ਮੁੰਡਾ ਉਸ ਮੰਗਤੇ ਪਾਸੋਂ ਹੋਰ ਤਰ੍ਹਾਂ ਸ਼ਾਂਤ ਨਾ ਹੋਇਆ ਤਾਂ ਉਸਨੇ ਆਪਣੇ ਉਸ ਦੇ ਕੋਲ ਜਿਹੇ ਹੀ ਫਟੇ ਪੁਰਾਣੇ ਕੋਟ ਵਿੱਚੋਂ ਕੁਝ ਰੋਟੀਆਂ ਕੱਢ ਲਈਆਂ, ਜਿਨ੍ਹਾਂ ਵਿੱਚੋਂ ਇੱਕ ਟੁਕੜਾ ਤੋੜ ਕੇ ਉਸਨੇ ਮੁੰਡੇ ਨੂੰ ਦੇ ਦਿੱਤਾ। ਇਸ ਨਾਲ ਮੁੰਡਾ ਟਿਕ ਗਿਆ ਤੇ ਦੋਵੇਂ ਜਣੇ ਰੋਟੀ ਖਾਣ ਲੱਗ ਪਏ। ਹੁਣ ਉਹ ਮੁੰਡਾ ਰੋਟੀ ਖਾ ਰਿਹਾ ਸੀ, ਹੱਸ ਰਿਹਾ ਸੀ ਤੇ ਲਾਚੜ ਕੇ ਮੰਗਤੇ ਨੂੰ ਕਦੀ-ਕਦੀ ਧੱਫਾ ਜਾਂ ਬੈਠਾ-ਬੈਠਾ ਲੱਤ ਦੀ ਹੁੱਜ ਵੀ ਮਾਰ ਦਿੰਦਾ, ਜੋ ਉਹ ਮੰਗਤਾ ਬੜੇ ਪਿਆਰ ਨਾਲ ਬਰਦਾਸ਼ਤ ਕਰ ਰਿਹਾ ਸੀ। ਹੁਣ ਉਹ ਦੋ ਮੰਗਤੇ ਨਹੀਂ ਸਨ, ਦੋ ਪਿਓ ਪੁੱਤਰ ਸਨ ਜੋ ਬੜੇ ਪਿਆਰ ਨਾਲ ਇਕੱਠੇ ਰੋਟੀ ਖਾ ਰਹੇ ਸਨ। ਪਰ ਮੇਰੇ ਮਨ ਵਿੱਚੋਂ ਉੱਕਾ ਨਹੀਂ ਨਿਕਲਦਾ ਸੀ ਕਿ ਇਹ ਮੁੰਡਾ ਉਸ ਮੰਗਤੇ ਨੇ ਕਿੱਧਰੋਂ ਚੁੱਕਿਆ ਹੋਇਆ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਇਸ ਸਾਰੇ ਲਾਡ ਮਲ੍ਹਾਰ ਵਿੱਚ ਉਹ ਮੁੰਡਾ ਹੱਸਣ ਤੇ ਪਸ਼ੂਆਂ ਵਾਂਗਰ ਸਧਾਰਨ ਆਵਾਜ਼ਾਂ ਕੱਢਣ ਤੋਂ ਬਿਨਾਂ ਬੋਲ-ਚਾਲ ਕੁਝ ਨਹੀਂ ਸੀ ਰਿਹਾ। ਉਹ ਬੋਲਾ ਨਹੀਂ ਸੀ ਜਾਪਦਾ ਤੇ ਮੈਨੂੰ ਇੱਕ ਸ਼ੱਕ ਗੁਜ਼ਰ ਰਿਹਾ ਸੀ, ਜਿਵੇਂ ਉਸ ਮੰਗਤੇ ਨੇ ਉਸ ਨੂੰ ਜਾਣਬੁੱਝ ਕੇ ਬੋਲਣਾ ਨਹੀਂ ਸੀ ਸਿਖਾਇਆ, ਜਿਹੜਾ ਸ਼ੱਕ ਸ਼ਾਇਦ ਵਿਗਿਆਨਿਕ ਦ੍ਰਿਸ਼ਟੀ ਤੋਂ ਨਿਰਮੂਲ ਹੋਵੇ। "ਇਹ ਤੇਰਾ ਪੁੱਤਰ ਹੈ?" ਮੈਂ ਉਸ ਮੰਗਤੇ ਨੂੰ ਪੁੱਛਿਆ। "ਹਾਂ, ਮੇਰਾ ਬੇਟਾ ਹੈ," ਉਸਨੇ ਹਿੰਦੁਸਤਾਨੀ ਵਿੱਚ ਉੱਤਰ ਦਿੱਤਾ। "ਇਸ ਦੀ ਮਾਂ ਕਿੱਥੇ ਹੈ?" ਮੈਂ ਫਿਰ ਉਸ ਨੂੰ ਪੰਜਾਬੀ ਵਿੱਚ ਹੀ ਪੁੱਛਿਆ, ਕਿਉਂਕਿ ਮੈਨੂੰ ਪਤਾ ਸੀ ਕਿ ਪੰਜਾਬ ਵਿੱਚ ਆਪਣੇ ਦਿਨ ਲੰਘਾ ਰਿਹਾ ਉਹ ਪੰਜਾਬੀ ਸਮਝ ਸਕਦਾ ਹੋਵੇਗਾ। "ਦੌੜ ਗਈ," ਉਸ ਦਾ ਉੱਤਰ ਸੀ। ਇਸ ਉੱਤਰ ਤੋਂ ਮੈਨੂੰ ਉਸ ਉੱਤੇ ਤਰਸ ਵੀ ਆਇਆ, ਪਰ ਨਾਲ ਹੀ ਮੇਰੇ ਇਸ ਸ਼ੰਕੇ ਨੂੰ ਵੀ ਕੁਝ ਆਧਾਰ ਮਿਲ ਗਿਆ ਕਿ ਸ਼ਾਇਦ ਇਹ ਮੁੰਡਾ ਉਸ ਮੰਗਤੇ ਨੇ ਚੁੱਕਿਆ ਹੀ ਹੋਇਆ ਸੀ। ਇੱਕ 5-6 ਸਾਲ ਦਾ ਮੁੰਡਾ ਜੋ ਮੇਰੇ ਆਪਣੇ 4 ਕੁ ਸਾਲ ਦੇ ਪੁੱਤਰ ਨਾਲ ਸ਼ਕਲ ਸ਼ਬਾਹਤ ਵਿੱਚ ਮਿਲਦਾ ਜੁਲਦਾ ਸੀ ਤੇ ਜਿਸ ਨੂੰ ਮੈਂ ਸ਼ਾਮ ਦੇ ਅੱਧ ਚਾਨਣ ਦਾ ਸਦਕਾ ਤੇ ਉਸ ਦੇ ਫਟੇ ਪੁਰਾਣੇ ਕੱਪੜਿਆਂ ਦਾ ਸਦਕਾ, ਜੋ ਕਿਸੇ ਸ਼ਰੀਫਜ਼ਾਦੇ ਦਾ ਉਤਾਰ ਸਨ, ਤੇ ਸੈਕਿੰਡ ਕਲਾਸ ਦੇ ਗੱਦੇ ਤੇ ਬੈਠਾ ਵੇਖ ਕੇ ਇੱਕ ਸ਼ਰੀਫਜ਼ਾਦਾ ਸਮਝੀ ਬੈਠਾ ਸਾਂ। ਹੁਣ ਇੱਕ ਮੰਗਤੇ ਦਾ ਪੁੱਤਰ ਅਸਲੀ ਜਾਂ ਚੁੱਕਿਆ ਹੋਇਆ ਬਣਿਆ ਬੈਠਾ ਸੀ, ਉਸ ਨੂੰ ਛੱਡ ਕੇ ਜਿਸ ਦੀ ਮਾਂ ਕਿਸੇ ਹੋਰ ਮੰਗਤੇ ਜਾਂ ਮੰਗਤੇ ਜਿਹੇ ਹੀ ਮਜ਼ਦੂਰ ਨਾਲ ਨੱਸ ਗਈ ਸੀ, ਤੇ ਮੇਰੇ ਮਨ ਉੱਤੇ ਕਰੁਣਾ ਦਾ ਜਾਣੋ ਇੱਕ ਬੱਦਲ ਉੱਲਰਿਆ ਖਲੋਤਾ ਸੀ। ਉਹ ਅਧਖੜ ਉਮਰ ਦਾ ਮੰਗਤਾ ਆਪਣੀ ਉਮਰ ਦੇ 35-40 ਸਾਲ ਕਿਸ ਆਸ ਦੇ ਸਹਾਰੇ ਜਿਉਂਦਾ ਰਿਹਾ ਸੀ ਤੇ ਅਗਲੇ 30-35 ਸਾਲ ਕਿਸ ਆਸ ਦੇ ਸਹਾਰੇ ਜੀਵੇਗਾ। ਕਹਿੰਦੇ ਹਨ ਆਸ ਨਾਲ ਜਹਾਨ ਕਾਇਮ ਹੈ, ਪਰ ਜਿਨ੍ਹਾਂ ਦਾ ਜਹਾਨ ਆਸ ਤੋਂ ਬਿਨਾਂ ਵੀ ਚੱਲ ਰਿਹਾ ਹੈ, ਉਹਨਾਂ ਨੂੰ ਤੁਸੀਂ ਕੀ ਆਖੋਗੇ?
ਮਹਾਕਵੀ ਗਾਲਿਬ ਨੇ ਇੱਕ ਥਾਂ ਕਿਹਾ ਹੈ, "मुनस्सर मरने पर है जिसकी उम्मीद, ना उम्मीदी उसकी देखा चाहिए।" ਤੇ ਜਿਸ ਦਾ ਜਹਾਨ ਭਿੱਖਿਆ ਉੱਤੇ, ਉਸ ਭਿੱਖਿਆ ਉੱਤੇ ਜੋ ਉਸ ਨੂੰ ਫਟੇ ਪੁਰਾਣੇ ਤੇ ਘਸਮੈਲੇ ਕੱਪੜੇ ਤੇ ਰੋਟੀ ਦੇ ਦੋ ਚਾਰ ਟੁਕੜੇ ਹੀ ਮਸਾਂ ਦਿੰਦੀ ਹੈ, ਕਾਇਮ ਹੈ, ਉਸ ਲਈ ਮੌਤ ਦੇ ਕੀ ਅਰਥ ਹਨ? ਇਹ ਗੱਲ ਗਾਲਿਬ ਦੀ ਕਥੀ ਨਾ ਉਮੀਦੀ ਨਾਲੋਂ ਵੀ ਵਧੇਰੇ ਦੇਖਣ ਵਾਲੀ ਗੱਲ ਨਹੀਂ? ਪਰ ਨਹੀਂ, ਸ਼ਾਇਦ ਇਸ ਮੰਗਤੇ ਦਾ ਨਿਰਾਸ ਜਹਾਨ ਇਸ ਮੁੰਡੇ ਦੇ ਸਹਾਰੇ ਕਾਇਮ ਸੀ। ਕੀ ਇਸ ਮੰਗਤੇ ਨੂੰ ਤੇ ਇਸ ਮੁੰਡੇ ਨੂੰ ਆਸ ਦੇ ਜਹਾਨ ਵਿੱਚ ਲਿਆਉਣ ਦਾ ਕੋਈ ਸਾਧਨ ਨਹੀਂ? ਮੈਂ ਪੁੱਛ ਰਿਹਾ ਸਾਂ ਉਹਨਾਂ ਸ਼ਕਤੀਆਂ ਪਾਸੋਂ ਜਿਨ੍ਹਾਂ ਦੇ ਅਧਿਕਾਰ ਵਿੱਚ ਇਸ ਨਾਲੋਂ ਵੀ ਵਧੇਰੇ ਔਖੀਆਂ ਸੈਂਕੜੇ ਸਮੱਸਿਆਵਾਂ ਦੇ ਸੁਲਝਾਊ ਹਨ। ਇਹ 35-40 ਸਾਲ ਦਾ ਮੰਗਤਾ ਕਿਸੇ ਕਾਰਖਾਨੇ ਵਿੱਚ ਕੰਮ ਕਰਨ ਵਾਲਾ ਮਜ਼ਦੂਰ ਬਣ ਰਿਹਾ ਸੀ। ਮੇਰੀ ਕਲਪਨਾ ਵਿੱਚ ਜਿਸ ਪਾਸੇ ਉਸ ਦੀ ਇਸਤਰੀ ਨੂੰ ਨੱਸ ਜਾਣ ਦੀ ਲੋੜ ਨਹੀਂ ਸੀ, ਕਿਉਂਕਿ ਉਹ ਕਾਰਖਾਨੇ ਵਿੱਚ 8 ਘੰਟੇ ਕੰਮ ਕਰਕੇ ਘਰ ਆਉਂਦਾ ਸੀ ਤੇ ਇਸ ਦੇ ਸੀਨੇ ਵਿੱਚ ਉਹ ਤਾਣ-ਮਾਣ ਹੁੰਦਾ ਸੀ ਜਿਸ ਨੂੰ ਇਸਤਰੀਆਂ ਪਿਆਰ ਕਰਦੀਆਂ ਹਨ ਤੇ ਜਿਸ ਦਿਨ ਦੀ ਥਕਾਵਟ ਨੂੰ ਆਪਣੇ ਨਿੱਘੇ ਪ੍ਰੇਮ ਨਾਲ ਦੂਰ ਕਰਨ ਦਾ ਉਹਨਾਂ ਨੂੰ ਮਾਣ ਹੈ। ਜਿਸ ਦੂਜੇ ਮੰਗਤੇ ਜਾਂ ਮੰਗਤੇ ਜਿਹੇ ਮਜ਼ਦੂਰ ਨਾਲ ਇਸ ਆਦਮੀ ਦੀ ਇਸਤਰੀ ਨੱਸ ਗਈ ਸੀ, ਉਸ ਨੇ ਮੇਰੀ ਕਲਪਨਾ ਵਿੱਚ ਜਦੋਂ ਉਸ ਇਸਤਰੀ ਨੂੰ ਪਹਿਲਾਂ ਕਾਮਨਾ ਲੀਨ ਮਖੌਲ ਕੀਤਾ ਸੀ, ਤਾਂ ਉਸ ਨੇ ਬੜੇ ਠਰਮੇ ਨਾਲ ਆਖ ਦਿੱਤਾ ਸੀ, "ਵੀਰ, ਅਜਿਹਾ ਮਖੌਲ ਤੂੰ ਕਿਸੇ ਹੋਰ ਨਾਲ ਕਰ, ਜਿਸ ਤੋਂ ਤੈਨੂੰ ਮੇਰਾ ਮਨ ਵਾਂਛਿਆ ਪਿਆਰ ਮਿਲ ਸਕੇ। ਮੈਂ ਤਾਂ ਪਿਆਰ ਤੇਰੇ ਜਿਹੇ ਕਿਸੇ ਨੂੰ ਦੇ ਚੁੱਕੀ ਹਾਂ ਤੇ ਇਸ ਦੇ ਚੁੱਕਣ ਵਿੱਚ ਮੈਂ ਖੁਸ਼ ਹਾਂ।" ਪਰ ਨਹੀਂ, ਇਹ ਮੰਗਤਾ ਮੇਰੀ ਕਲਪਨਾ ਦੇ ਉਪਰੋਕਤ ਜਹਾਨ ਵਿੱਚੋਂ ਸ਼ਾਇਦ ਅਜਿਹਾ ਗੁਜ਼ਰ ਚੁੱਕਾ ਸੀ ਕਿ ਇਸ ਦੇ ਫਿਰ ਉਸ ਵਿੱਚ ਆਉਣ ਦੀ ਆਸ ਨਹੀਂ ਸੀ। ਹਾਂ, ਉਹ ਮੁੰਡਾ, ਉਸ ਲਈ ਮੇਰੀ ਕਲਪਨਾ ਦੇ ਜਹਾਨ ਵਿੱਚ, ਜੋ ਇਹਨਾਂ ਮੰਗਤਿਆਂ ਦੇ ਜਹਾਨ ਨਾਲੋਂ ਵੱਖਰਾ ਵਾਸਤਵ ਦਾ ਜਹਾਨ ਵੀ ਹੈ, ਬੜੀ ਥਾਂ ਸੀ। ਸ਼ਾਇਦ ਦੇਸ਼ ਦੀ ਤੀਜੀ ਪੰਜ ਸਾਲਾ ਯੋਜਨਾ ਇਸ ਮੁੰਡੇ ਨੂੰ ਉਸ ਦੇ ਨਿਮਨ ਵਾਸਤਵ ਦੇ ਜਹਾਨ ਵਿੱਚੋਂ, ਜਿਸ ਵਿੱਚ ਹੀ ਨਰਕ ਦੇ ਠੀਕ ਅਰਥ ਅੰਕਿਤ ਹਨ, ਉਠਾ ਕੇ ਵਾਸਤਵ ਦੇ ਜਹਾਨ ਵਿੱਚ, ਜਿਸ ਨੂੰ ਕਈ ਕਲਪਨਾ ਜਹਾਨ ਕਹਿ ਦਿੰਦੇ ਹਨ, ਲਿਆ ਕੇ ਸ਼ਰੀਫਜ਼ਾਦਾ ਬਣਾ ਦੇਵੇ। ਮੈਂ ਇਸ ਤਰ੍ਹਾਂ ਸੋਚ ਰਿਹਾ ਸੀ ਕਿ ਉਸ ਮੁੰਡੇ ਦੇ ਫਟੇ ਪੁਰਾਣੇ ਕੋਟ ਪਤਲੂਨ ਇੱਕ ਨਵਾਂ ਨਕੋਰ ਟਵੀਡ ਦਾ ਸੂਟ ਬਣ ਗਏ, ਜਿਨ੍ਹਾਂ ਦੇ ਹੇਠ ਉਸ ਮੁੰਡੇ ਦੇ ਤਨ ਉੱਤੇ ਇੱਕ ਕਮੀਜ਼ ਤੇ ਇਸ ਉੱਤੇ ਕਿਸੇ ਦੇ ਪਿਆਰ ਦਾ ਸੋਹਣਾ ਉਣਿਆ ਹੋਇਆ ਸਵੈਟਰ ਸੀ ਤੇ ਉਹ ਮੁੰਡਾ ਸੈਕਿੰਡ ਕਲਾਸ ਦੇ ਉਸ ਡੱਬੇ ਵਿੱਚ ਬੈਠਾ।
ਗੱਦੇ ਉੱਤੇ ਬੈਠਾ ਇੱਕ ਸੋਹਣੀਆਂ ਤਸਵੀਰਾਂ ਵਾਲੀ ਪੁਸਤਕ ਦੇ ਵਰਕੇ ਪਲਟ ਰਿਹਾ ਸੀ। ਇਸ ਰੂਪ ਵਿੱਚ ਉਹ ਮੈਨੂੰ ਆਪਣੇ 4 ਕੁ ਸਾਲ ਦੇ ਪੁੱਤਰ ਜਿੰਨਾ ਹੀ ਸੋਹਣਾ ਲੱਗਦਾ ਸੀ, ਜੋ ਸ਼ਕਲ ਸ਼ਬਾਹਤ ਵਿੱਚ ਇੱਕ ਸ਼ਹਿਜ਼ਾਦਾ ਹੀ ਤਾਂ ਸੀ। ਉਹ ਮੰਗਤਾ ਉਸ ਡੱਬੇ ਵਿੱਚ ਕੋਈ ਨਹੀਂ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।